ਫੋਨ ਕਰਦੇ ਵੀ ਇੱਥੇ ਬਹੁਤ ਸਾਰੇ ਜਿਹੜੇ ਮੁੰਡੇ ਆ 300 200 ਚੜ੍ਹ ਕੇ ਆ ਗਏ। ਜਦੋਂ ਲੜਕੀਆਂ ਨੂੰ ਛੁੱਟੀ ਹੁੰਦੀ 1:30 ਵਜੇ, ਉਹ ਬਹੁਤ ਤੰਗ ਕਰਦੇ ਆ।
ਅੱਜ ਕਿੰਨੇ ਕੁ ਚਲਾਨ ਜਿਹੜੇ ਆਪਾਂ ਕੱਟੇ ਸਰ?
ਹੁਣ ਤੱਕ 10 ਕੁ ਕੱਟਦੇ ਆ।
ਟ੍ਰੈਫਿਕ ਪੁਲਿਸ ਦੇ ਵੱਲੋਂ ਨਾਕਾ ਲਗਾ ਕੇ ਅੱਜ ਉਹਨਾਂ ਨੌਜਵਾਨਾਂ ਦੇ ਚਲਾਨ ਕੱਟੇ ਗਏ ਜੋ ਸਕੂਲ ਤੋਂ ਛੁੱਟੀ ਦੇ ਟਾਈਮ ਕੁੜੀਆਂ ਨੂੰ ਤੰਗ ਪਰੇਸ਼ਾਨ ਕਰਦੇ ਸੀ ਤੇ ਮੋਟਰਸਾਈਕਲ ਤੇ ਟ੍ਰਿਪਲ ਸਵਾਰੀ ਕਰਦੇ ਸੀ। ਤਸਵੀਰਾਂ ਜੰਡਿਆਲਾ ਗੁਰੂ ਦੀਆਂ ਨੇ, ਜਿੱਥੇ ਟ੍ਰੈਫਿਕ ਪੁਲਿਸ ਸਖਤ ਨਜ਼ਰ ਆਈ ਤੇ ਉਹਨਾਂ ਦੇ ਵੱਲੋਂ ਹੁੱਲੜਬਾਜ਼ੀ ਕਰਨ ਵਾਲੇ ਨੌਜਵਾਨਾਂ ਦੇ ਚਲਾਨ ਕੱਟੇ ਗਏ। ਦੱਸਦੇ ਕਿ ਜੰਡਿਆਲਾ ਗੁਰੂ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ ਟ੍ਰੈਫਿਕ ਪੁਲਿਸ ਨੇ ਨਾਕਾ ਲਗਾਇਆ। ਪ੍ਰਿੰਸੀਪਲ ਮੈਡਮ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਕਿ ਇਹ ਨੌਜਵਾਨ ਸਕੂਲ ਦੀਆਂ ਕੁੜੀਆਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਜਿਸ ਤੋਂ ਬਾਅਦ ਪ੍ਰਿੰਸੀਪਲ ਮੈਡਮ ਨੇ ਸ਼ਿਕਾਇਤ ਕੀਤੀ ਤੇ ਅੱਜ ਟ੍ਰੈਫਿਕ ਪੁਲਿਸ ਦੇ ਵੱਲੋਂ ਨਾਕਾ ਲਗਾ ਕੇ ਉਹਨਾਂ ਨੌਜਵਾਨਾਂ ਨੂੰ ਸਬਕ ਸਿਖਾਇਆ ਗਿਆ ਤੇ ਉਹਨਾਂ ਦੇ ਚਲਾਨ ਕੱਟ ਕੇ ਕਾਰਵਾਈ ਕੀਤੀ ਗਈ।
ਫੋਨ ਕਰਦੇ ਵੀ ਇੱਥੇ ਬਹੁਤ ਸਾਰੇ ਜਿਹੜੇ ਮੁੰਡੇ ਆ 300 200 ਚੜ੍ਹ ਕੇ ਆ ਗਏ। ਜਦੋਂ ਲੜਕੀਆਂ ਨੂੰ ਛੁੱਟੀ ਹੁੰਦੀ 1:30 ਵਜੇ, ਉਹ ਬਹੁਤ ਤੰਗ ਕਰਦੇ ਆ। ਅੱਗੇ ਵੀ ਅਸੀਂ ਇੱਕ ਦਿਨ ਨਾਕਾ ਲਾ ਕੇ ਉਦੋਂ 9 ਚਲਾਨ ਕੀਤੇ ਸੀ, ਅੱਜ ਵੀ ਅਸੀਂ 10 ਚਲਾਨ ਕੀਤੇ।
ਅੱਜ ਕਿੰਨੇ ਕੁ ਚਲਾਨ ਜਿਹੜੇ ਆਪਾਂ ਕੱਟੇ ਸਰ?
ਹੁਣ ਤੱਕ 10 ਕੁ ਕੱਟਦੇ ਆ। ਪਹਿਲਾਂ ਅਸੀਂ ਬਨਾਲੇ ਸਕੂਲ ਦੇ ਬਾਹਰ ਗਏ ਹਾਂ, ਉੱਥੇ 7 ਕੱਟਦੇ।
ਉਹਦੇ ਚ ਚਲਾਨ ਜਿਹੜੇ ਆ ਕੋਈ ਨਾਬਾਲਗਾਂ ਦੇ ਬੱਚਿਆਂ ਦੇ ਵੀ ਹੈਗੇ ਕਿ ਕਿਸੇ ਹੋਰ ਦੇ ਵੀ ਨਾਲ?
ਨਹੀਂ, ਅਜੇ ਤੱਕ ਨਾਬਾਲਗ ਦਾ ਕੋਈ ਨਹੀਂ ਕੱਟਿਆ। ਜੇ ਕੱਟਾਂਗੇ ਤੁਹਾਡੇ ਤੇ ਦੱਸ ਦਾਂਗਾ।
ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਉਹਨਾਂ ਨੌਜਵਾਨਾਂ ਨੂੰ ਸੁਧਰਨ ਲਈ ਵੀ ਕਿਹਾ ਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਵੇ। ਉਹਨਾਂ ਦੱਸਿਆ ਕਿ ਇੱਕ ਇੱਕ ਮੋਟਰਸਾਈਕਲ ਤੇ ਤਿੰਨ ਤਿੰਨ ਨੌਜਵਾਨ ਸਵਾਰ ਹੋ ਕੇ ਕੁੜੀਆਂ ਦੇ ਪਿੱਛੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਅੱਜ ਕਾਰਵਾਈ ਕੀਤੀ ਗਈ, ਕਰੀਬ 10 ਚਲਾਨ ਕੱਟੇ ਗਏ ਨੇ। ਉਹਨਾਂ ਕਿਹਾ ਕਿ ਜੇਕਰ ਇਹ ਨੌਜਵਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਏ ਤਾਂ ਹੋਰ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.